ਘੱਟ ਬੋਟਾ ਤੁਹਾਨੂੰ ਪਈਆਂ ਨੇ ਕੀ ਕਹਿਣਾ ਜਾਉਂਗੇ ਦੇਖੋ ਗੱਲ ਹੈ ਜੇ ਕਿ ਕਿਤੇ ਨਾ ਕਿਤੇ ਕਹਿ ਲੋ ਕਿ ਪਾਰਟੀ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਸੀ ਹੈਨਾ ਜਿੰਨੇ ਵੀ ਲੜਕੇ ਸੀ نیچے ਮੇਰੇ ਵਰਕਰ ਸੀ ਮੇਰੇ ਵੀ ਭਰਾ ਨੇ ਸਰ ਉਹਨਾਂ ਤੇ ਪ੍ਰੈਸ਼ਰ ਬਹੁਤ ਜ਼ਿਆਦਾ ਸੀ ਕਿਸੇ ਨੂੰ ਵੋਟ ਪਾ ਨਹੀਂ ਆਂ ਦਿੱਤਾ ਉਹਨਾਂ ਨੂੰ ਤੇ ਕਹਿ ਲੋ ਕਾਫੀ ਥੱਕੇਸ਼ਾਈ ਹੋਈ ਆ ਤੇ ਬਹੁਤ ਜ਼ਿਆਦਾ ਕਹਿ ਲੋ ਕਿ ਮੈਂ ਕਹਿ ਸਕਦਾ ਕਿ ਪਾਰਟੀ ਦਾ ਕਹਿ ਲੋ ਕਿ ਜਦੋਂ ਹਾਈ ਪਿਛੇ ਸਰਕਾਰਾਂ ਉਹਨਾਂ ਧੱਕੇ ਚ ਨਹੀਂ ਪਹੁੰਚਦਾ ਰਹੀ ਨੇ ਤਾਂ ਅੱਦ ਕਰਕੇ ਨਤੀਜੇ ਇਹ ਵਾਲੇ ਆ ਰਹੇ ਹੈ ਲੇਕਿਨ ਸ਼੍ਰੋਮਣੀ ਕਾਲੀ ਦੇ ਵੀ ਦਲ ਦੀ ਵੀ ਗੱਲ ਕਰੀ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਧੱਕੇਸ਼ਾਈ ਹੋਈ ਹੈ ਸ਼੍ਰੋਮਣੀ ਕਾਲੀ ਦਲ ਦੂਜੇ ਨੰਬਰ ਤੇ ਅਸਲੇ ਚੱਲਦੀ ਪੀ ਕਾਂਗਰਸ ਤੀਜੇ ਉਸੇ ਚੌਥੇ ਨੰਬਰ ਤੇ ਲੇਕਿਨ ਇੱਕ ਟਾਈਮ ਸੀ ਜਿੱਦੋਂ ਅਮਰਿਤਪਾਲ ਸਿੰਘ ਲੋਕ ਸਭਾ ਚੋਣਾਂ ਹੋਈਆਂ ਸੀ ਅਮਰਿਤਪਾਲ ਸਿੰਘ ਵਨ ਸਾਈਡਿਡ ਮੁਕਾਬਲਾ ਸਾਹਮਣੇ ਆਇਆ ਸੀ ਤੇ ਕੀ ਕਾਰਨ ਲੱਗਦਾ ਹੈ ਕਿ ਕਿਥੇ ਨਾ ਕਿਥੇ ਜਿਹੜੀ ਪੱਥਨ ਜੱਥੇਬੰ ਦੇਖੋ ਹਜੇ VOTING ਚੱਲਦੀ ਪਈ ਹੈ ਹਜੇ ਪ੍ਰੋਪਰ ਕਲੀਅਰ ਨਹੀਂ ਹੋਇਆ ਹੈ ਨਾ ਇਹ ਹਜੇ ਚੱਲ ਰਿਹਾ ਵਾ ਉਸ ਤੋਂ ਬਾਅਦ ਪੂਰਾ ਕਲੀਅਰ ਹੋ ਜਾਏਗਾ ਠੀਕ ਹੈ ਕਿੰਨੇ ਨੰਬਰ ਤੇ ਆ ਰਹੇ ਕਿਹਨੇ ਤੇ ਨਹੀਂ ਆ ਰਹੇ ਤੇ ਬਾਕੀ ਹੋਸ਼ਾ ਰੱਖੋ ਕੋਈ ਗੱਲ ਨਹੀਂ ਇਹ ਚੜਤੀ ਗੱਲ ਜ ਰਵਾਂਗੇ ਕੋਈ ਗੱਲ ਨਹੀਂ ਕਿ ਵੀ ਜਿਹੜਾ ਥੋੜਾ ਪਛੜਨ ਦਾ ਕੀ ਕਾਰਨ ਮੰਨਦੇ ਹੋ ਕਾਰਨ ਦੇਖੋ ਸਰਕਾਰਾਂ ਦਾ ਘਰੋਂ ਦਬ ਦਬਾ ਕਹਿ ਲਓ ਕਿਸੇ ਨੂੰ ਕਿਸੇ ਨੂੰ ਬਾਹਰ ਨਹੀਂ ਆਉਣ ਦੇਣਾ ਘਰੋਂ ਵੋਟ ਪਾਉਣ ਚ ਹੈਨਾ ਤੇ ਕਿਤਨੇ ਧੱਕੇਸ਼ਾਹੀ ਬਹੁਤ ਜ਼ਿਆਦਾ ਸਰਕਾਰਾਂ ਨੇ ਕੀਤੀ ਹੈ ਜੋ ਕਿ ਮੇਰੇ ਨਾਲ ਤੁਰਦਾ ਸੀ ਉੱਥੇ ਪਰਚੇ ਪਾਉਣ ਦੀ ਸਰਕਾਰਾਂ ਹੈਨਾ ਇਹ ਚੀਜ਼ਾਂ ਬਹੁਤ ਜ਼ਿਆਦਾ ਹੋਈਆਂ ਸਰਕਾਰਾਂ ਦੇ ਅੱਛਾ ਇਹ ਪੰਥਕ ਹਲਕਾ ਹੈ ਹੁਣ ਪੰਥਕ ਉਮੀਦਵਾਰ ਵੀ ਨਹੀਂ ਲੋਕਾਂ ਨੇ ਜਿਹੜਾ ਬਹੁਤ ਮਤ ਦਿੱਤੀ ਤੁਸੀਂ ਬਹੁਤ ਪਿੱਛੇ ਚੱਲ ਰਹੇ ਹੋ ਜੀ ਨਹੀਂ ਜੀ ਨਹੀਂ ਪੂਰਾ ਫਤਵਾ ਦੇ ਦੇ ਕੋਈ ਇਹੋ ਜੀ ਗੱਲ ਨਹੀਂ ਨਾ ਘਬਰਾਉਣ ਦੀ ਲੋੜ ਹੈ ਤੇ ਘਬਰਾਈ ਦੀ ਨਹੀਂ ਹੁੰਦਾ ਘਬਰਾ ਕੇ ਕੀ ਮਿਲਣਾ ਕੁਝ ਵੀ ਨਹੀਂ ਹੈਨਾ ਆਪਾਂ ਚੜਦੀ ਕਲਾ 'ਚ ਰਹਿਣਾ ਵਾ ਤੇ ਗਾਂ 2027 ਵੀ ਤੇ ਆ ਰਹੀ